ਰਿਮਾਂਡ ਦੀ ਮੰਗ ਕੀਤੀ ਸੀ, ਪਰ ਸਾਨੂੰ ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ।
ਕੌਣ ਨੇ ਲੇਡੀਜ਼, ਕੀ ਕਦੋਂ ਫੜੀ ਸੀ?
ਇਹ ਕੱਲ ਅਰੈਸਟ ਹੋਈ ਸੀ।
ਹਾਂਜੀ, ਕੀ ਕੁਝ ਮਿਲਿਆ?
ਇਹਨਾਂ ਤੋਂ ਜੀ ਸਤਾਰਾਂ ਪੁਆਇੰਟ ਇਕਹੱਤਰ ਮਿਲੀਗ੍ਰਾਮ ਚਿੱਟਾ ਮਿਲਿਆ ਸੀਗਾ।
ਹੂੰ।
ਅੱਜ ਕੋਰਟ 'ਚ ਪੇਸ਼ ਕੀਤਾ ਤੇ ਜੱਜ ਸਾਹਿਬ ਦੇ ਤਿੰਨ ਦਿਨ ਦੀ ਪੁਲਿਸ ਰਿਮਾਂਡ ਦੀ ਮੰਗ ਕੀਤੀ, ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸਾਨੂੰ।
ਜਿਹੜੇ ਇਸ ਇੰਨੀ ਕੁਆਂਟੀਟੀ ਵਾਲੇ ਪਹਿਲਾਂ ਪੁਲਿਸ ਕੋਰਟ 'ਚ ਪੇਸ਼ ਕਰਦੀ ਹੈ, ਉਹਨਾਂ ਨੂੰ ਵੀ ਇੰਨਾ ਹੀ ਰਿਮਾਂਡ ਮਿਲਦਾ ਜਾਂ ਵੱਧ ਮਿਲਦਾ ਹੈ?
ਹਾਂਜੀ, ਨਹੀਂ, ਇਹ ਜੱਜ ਸਾਹਿਬ ਦੀ ਨਿਰਭਰ ਕਰਦਾ ਹੈ।
ਕੀ ਗੱਲ ਹੋ ਗਈ, ਪੁਲਿਸ ਨੂੰ ਇੱਕ ਦਿਨ ਦਾ ਹੀ ਰਿਮਾਂਡ ਮਿਲਿਆ ਇਹ?
ਤਿੰਨ ਦਿਨ ਦਾ ਲਿਖਿਆ ਸੀ।
ਹੁਣ ਕਿੰਨੇ ਦਿਨ ਦਾ ਦਿੱਤਾ?
ਇੱਕ ਦਿਨ ਦਾ ਮਿਲਿਆ।
ਅੱਛਾ, ਇਹ ਰਾ- ਕਿੱਥੋਂ ਅਰੈਸਟ ਕੀਤਾ ਕੀਤਾ ਸੀਗਾ ਇਹਨੂੰ?
ਇਹ ਜੀ ਆਪਣਾ ਲਾਡਲੀ ਧੀ ਚੌਂਕ ਕੋਲੋਂ, ਜਿਹੜਾ ਬਾਦਰ ਫਲਾਈਓਵਰ ਦੇ ਘੱਟ ਚੋਂ।
ਕੌਣ ਕੌਣ ਸੀਗਾ ਨਾਲ ਇਹਦੇ?
ਕੱਲੀ ਸੀਗੀ ਜੀ।
ਹੁਣ ਤੱਕ ਕੀ ਰਿਕਵਰ ਹੋਇਆ ਜੀ? ਤੁਹਾਡੀ ਪੁੱਛਗਿੱਛ ਕੀ ਸਾਹਮਣੇ ਆਇਆ?
ਇਹ ਤੋਂ ਸਾਢੇ ਸਤਾਰਾਂ ਪੌਣੇ ਅਠਾਰਾਂ ਗ੍ਰਾਮ ਚਿੱਟਾ ਬਰਾਮਦ ਹੋਇਆ ਤੋਂ।
ਨਹੀਂ, ਚੌਵੀ ਘੰਟੇ ਤੋਂ ਉੱਤੇ ਸਮਾਂ ਹੋ ਗਿਆ, ਕਾਰਨ ਕੀ ਆ? ਐਡੇ ਸੁਰੱਖਿਆ ਪ੍ਰਬੰਧ ਕਿਉਂ ਕੀਤੇ ਗਏ ਆ?
ਅਸੀਂ ਤਾਂ ਕੋਈ ਸੁਰੱਖਿਆ ਪ੍ਰਬੰਧ ਨਹੀਂ ਕੀਤੇ, ਅਸੀਂ ਤਾਂ ਨਾਰਮਲ ਆਏ ਆ, ਤੁਹਾਡੇ ਮੀਡੀਆ ਦੇ ਇਕੱਠ ਹੋਇਆ।
ਅੱਛਾ, ਜਦੋਂ ਇਹ ਫੜਿਆ ਸੀਗਾ ਤੁਸੀਂ ਇਹ ਵਰਦੀ ਪਾ ਰੱਖੀ ਸੀ, ਇਹ ਬਗੈਰ ਵਿਦਆਊਟ ਵਰਦੀ ਚ ਸੀ ਇਹ?
ਵਰਦੀ ਪਈ ਸੀ ਜੀ, ਨੋਟ ਵਰਦੀ।
ਇਹ
ਮਨਜੀਤ ਜੀ, ਹੁਣ ਤੱਕ ਪੁੱਛਗਿੱਛ
ਲੇਡੀਜ਼ ਨੇ ਇਸੇ ਵਿੱਚ ਸੀ।
ਮਨਜੀਤ ਜੀ, ਹੁਣ ਤੱਕ ਪੁੱਛਗਿੱਛ ਕੀ ਆਇਆ? ਕੱਲ ਦੀ ਫੜੀ ਹੋਈ ਤੁਸੀਂ
ਇਹ ਤਾਂ ਪਤਾ ਕਰਦੇ ਆ ਰਿਮਾਂਡ ਤੋਂ ਕੋਈ ਫਰਦਰ ਕਿੱਥੋਂ ਲੈ ਕੇ ਆਏ ਸੀ, ਗਾਂ ਕਿਹਨੂੰ ਵੇਚਣਾ ਸੀ।
ਸਾਰੇ ਵੇਚਦੀ ਸੀ ਜਾਂ ਖਾਂਦੀ ਪੀਂਦੀ ਸੀ ਖੁਦ?
ਨਹੀਂ, ਨੈਗੇਟਿਵ ਆਇਆ, ਨਹੀਂ ਡੋਪ ਟੈਸਟ ਕਰਾਇਆ ਸੀ।
ਵੇਚਦੀ ਸੀ।
ਇਹ ਕਿੱਥੋਂ ਲੈ ਕੇ ਆਏ ਸੀ, ਕੁਝ ਦੱਸਿਆ ਨਾ?
ਇਹੀ ਤਾਂ ਪਤਾ ਕਰਨਾ ਤਾਂ ਰਿਮਾਂਡ ਲਿਆ।
ਅਜੇ ਤੱਕ ਕੁਝ ਨਹੀਂ ਮੰਨਿਆ ਜੀ?
ਨਹੀਂ, ਹਜੇ ਤੱਕ ਨਹੀਂ ਕਲੀਅਰ ਹੋਊਗਾ।
ਨਾਮ ਕੀ ਹੈ?
ਅਮਨਦੀਪ ਕੌਰ।
ਕਿੱਥੇ ਪੋਸਟਿੰਗ
ਤੈਨਾਤੀ ਕਿੱਥੇ ਸੀ ਜੀ?
ਇਹ ਡਿਸਟ੍ਰਿਕਟ ਮਾਨਸਾ ਦਾ ਨੰਬਰ ਹੈ ਜੀ ਤੇ ਆਰਜੀ ਅਟੈਚਮੈਂਟ ਆਪਣੇ ਬਠਿੰਡੇ ਸੀ ਜੀ।
ਪ੍ਰਾਪਰਟੀ ਵਗੈਰਾ ਦੀ ਜਾਂਚ ਕਰ
ਸਾਹਮਣੇ ਥੋੜੇ ਇੱਧਰ ਘੁੰਮ ਜਾਓ।
ਦੇਖਾਂਗੇ ਜੀ ਅੱਗੇ ਰਿਮਾਂਡ ਤੋਂ ਬਾਅਦ ਜੇ ਸਿੰਘ ਹੱਥਾਂ ਦਾ।
ਗੱਡੀ ਇਹਨਾਂ ਦੇ ਆਪਦੇ ਨਾਂ ਤੇ ਕਿਸੇ ਹੋਰ?
ਗੱਡੀ ਇਹਨਾਂ ਦੇ ਐਫੀਡੇਵਿਟ ਆ ਇਹਨਾਂ ਦੇ ਨਾਂ ਤੇ ਹਜੇ।
ਅੱਛਾ।
ਉਹ ਅਸੀਂ ਵੈਰੀਫਾਈ ਕਰਦੇ ਹਾਂ।
ਠੀਕ ਹੈ।
ਐਫੀਡੇਵਿਟ ਹੈਗਾ।
ਕਿਹਦੇ ਨਾਂ ਤੇ ਹੈ ਗੱਡੀ? ਐਫੀਡੈਵਿਟ ਕਿਹਦੇ ਨਾਂ ਤੇ?
ਇਹਨਾਂ ਨਾਲ ਆਪਣੇ ਅਮਨਦੀਪ ਕੌਰ।
ਕੀ ਪੁਲਿਸ ਡਿਪਾਰਟਮੈਂਟ ਪਹਿਲਾਂ ਸੂਚਿਤ ਕਰਨਾ ਪੈਂਦਾ ਹੈਗਾ?
ਨਹੀਂ, ਮੈਨੂੰ ਤਾਂ ਇਹਦੇ ਬਾਰੇ ਪਤਾ ਨਹੀਂ ਸੀਗਾ, ਪਤਾ ਜਿਹੜੇ ਮੌਕੇ ਦੀ ਫੜੀ ਸੀ ਉਹ ਦੱਸਤੀ।
ਠੀਕ ਹੈ।
ਘਰੇ ਵੀ ਕੀਤੀ ਗਿਆ ਜਾ ਕੇ?
ਘਰੇ ਨਹੀਂ ਤੋਂ ਬਾਅਦ ਦੇਖਾਂਗੇ ਹਜੇ ਤਾਂ।
ਹੋਰ ਵੀ ਗੱਡੀ ਬਰਾਮਦ ਹੋਈ ਹੈ ਕੋਈ?
ਨਹੀਂ, ਕੋਈ ਗੱਡੀ ਬਣਾਉਣੀ ਫਿਲਹਾਲ ਇੱਕ ਹੀ ਗੱਡੀ ਬਣਾ।
ਠੀਕ ਹੈ।
ਹੁਣ ਕਿੰਨੇ ਦਿਨ ਦਾ ਰਿਮਾਂਡ ਦਿੱਤਾ ਗਿਆ ਜੀ?
ਇੱਕ ਦਿਨ ਦਾ ਜੀ।
ਠੀਕ ਹੈ।
ਰਿਮਾਂਡ ਦੀ ਮੰਗ ਕੀਤੀ ਸੀ, ਪਰ ਸਾਨੂੰ ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ।
ਕੌਣ ਨੇ ਲੇਡੀਜ਼, ਕੀ ਕਦੋਂ ਫੜੀ ਸੀ?
ਇਹ ਕੱਲ ਅਰੈਸਟ ਹੋਈ ਸੀ।
ਹਾਂਜੀ, ਕੀ ਕੁਝ ਮਿਲਿਆ?
ਇਹਨਾਂ ਤੋਂ ਜੀ ਸਤਾਰਾਂ ਪੁਆਇੰਟ ਇਕਹੱਤਰ ਮਿਲੀਗ੍ਰਾਮ ਚਿੱਟਾ ਮਿਲਿਆ ਸੀਗਾ।
ਹੂੰ।
ਅੱਜ ਕੋਰਟ 'ਚ ਪੇਸ਼ ਕੀਤਾ ਤੇ ਜੱਜ ਸਾਹਿਬ ਦੇ ਤਿੰਨ ਦਿਨ ਦੀ ਪੁਲਿਸ ਰਿਮਾਂਡ ਦੀ ਮੰਗ ਕੀਤੀ, ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸਾਨੂੰ।
ਜਿਹੜੇ ਇਸ ਇੰਨੀ ਕੁਆਂਟੀਟੀ ਵਾਲੇ ਪਹਿਲਾਂ ਪੁਲਿਸ ਕੋਰਟ 'ਚ ਪੇਸ਼ ਕਰਦੀ ਹੈ, ਉਹਨਾਂ ਨੂੰ ਵੀ ਇੰਨਾ ਹੀ ਰਿਮਾਂਡ ਮਿਲਦਾ ਜਾਂ ਵੱਧ ਮਿਲਦਾ ਹੈ?
ਹਾਂਜੀ, ਨਹੀਂ, ਇਹ ਜੱਜ ਸਾਹਿਬ ਦੀ ਨਿਰਭਰ ਕਰਦਾ ਹੈ।
ਹਿਰਾਸਤ
ਕੀ ਗੱਲ ਹੋ ਗਈ, ਪੁਲਿਸ ਨੂੰ ਇੱਕ ਦਿਨ ਦਾ ਹੀ ਰਿਮਾਂਡ ਮਿਲਿਆ ਇਹ?
ਤਿੰਨ ਦਿਨ ਦਾ ਲਿਖਿਆ ਸੀ।
ਹੁਣ ਕਿੰਨੇ ਦਿਨ ਦਾ ਦਿੱਤਾ?
ਇੱਕ ਦਿਨ ਦਾ ਮਿਲਿਆ।
ਅੱਛਾ, ਇਹ ਰਾ- ਕਿੱਥੋਂ ਅਰੈਸਟ ਕੀਤਾ ਕੀਤਾ ਸੀਗਾ ਇਹਨੂੰ?
ਇਹ ਜੀ ਆਪਣਾ ਲਾਡਲੀ ਧੀ ਚੌਂਕ ਕੋਲੋਂ, ਜਿਹੜਾ ਬਾਦਰ ਫਲਾਈਓਵਰ ਦੇ ਘੱਟ ਚੋਂ।
ਕੌਣ ਕੌਣ ਸੀਗਾ ਨਾਲ ਇਹਦੇ?
ਕੱਲੀ ਸੀਗੀ ਜੀ।
ਹੁਣ ਤੱਕ ਕੀ ਰਿਕਵਰ ਹੋਇਆ ਜੀ? ਤੁਹਾਡੀ ਪੁੱਛਗਿੱਛ ਕੀ ਸਾਹਮਣੇ ਆਇਆ?
ਇਹ ਤੋਂ ਸਾਢੇ ਸਤਾਰਾਂ ਪੌਣੇ ਅਠਾਰਾਂ ਗ੍ਰਾਮ ਚਿੱਟਾ ਬਰਾਮਦ ਹੋਇਆ ਤੋਂ।
ਨਹੀਂ, ਚੌਵੀ ਘੰਟੇ ਤੋਂ ਉੱਤੇ ਸਮਾਂ ਹੋ ਗਿਆ, ਕਾਰਨ ਕੀ ਆ? ਐਡੇ ਸੁਰੱਖਿਆ ਪ੍ਰਬੰਧ ਕਿਉਂ ਕੀਤੇ ਗਏ ਆ?
ਅਸੀਂ ਤਾਂ ਕੋਈ ਸੁਰੱਖਿਆ ਪ੍ਰਬੰਧ ਨਹੀਂ ਕੀਤੇ, ਅਸੀਂ ਤਾਂ ਨਾਰਮਲ ਆਏ ਆ, ਤੁਹਾਡੇ ਮੀਡੀਆ ਦੇ ਇਕੱਠ ਹੋਇਆ।
ਅੱਛਾ, ਜਦੋਂ ਇਹ ਫੜਿਆ ਸੀਗਾ ਤੁਸੀਂ ਇਹ ਵਰਦੀ ਪਾ ਰੱਖੀ ਸੀ, ਇਹ ਬਗੈਰ ਵਿਦਆਊਟ ਵਰਦੀ ਚ ਸੀ ਇਹ?
ਵਰਦੀ ਪਈ ਸੀ ਜੀ, ਨੋਟ ਵਰਦੀ।
ਇਹ
ਮਨਜੀਤ ਜੀ, ਹੁਣ ਤੱਕ ਪੁੱਛਗਿੱਛ
ਲੇਡੀਜ਼ ਨੇ ਇਸੇ ਵਿੱਚ ਸੀ।
ਮਨਜੀਤ ਜੀ, ਹੁਣ ਤੱਕ ਪੁੱਛਗਿੱਛ ਕੀ ਆਇਆ? ਕੱਲ ਦੀ ਫੜੀ ਹੋਈ ਤੁਸੀਂ
ਇਹ ਤਾਂ ਪਤਾ ਕਰਦੇ ਆ ਰਿਮਾਂਡ ਤੋਂ ਕੋਈ ਫਰਦਰ ਕਿੱਥੋਂ ਲੈ ਕੇ ਆਏ ਸੀ, ਗਾਂ ਕਿਹਨੂੰ ਵੇਚਣਾ ਸੀ।
ਸਾਰੇ ਵੇਚਦੀ ਸੀ ਜਾਂ ਖਾਂਦੀ ਪੀਂਦੀ ਸੀ ਖੁਦ?
ਨਹੀਂ, ਨੈਗੇਟਿਵ ਆਇਆ, ਨਹੀਂ ਡੋਪ ਟੈਸਟ ਕਰਾਇਆ ਸੀ।
ਵੇਚਦੀ ਸੀ।
ਇਹ ਕਿੱਥੋਂ ਲੈ ਕੇ ਆਏ ਸੀ, ਕੁਝ ਦੱਸਿਆ ਨਾ?
ਇਹੀ ਤਾਂ ਪਤਾ ਕਰਨਾ ਤਾਂ ਉਹਦਾ ਰਿਮਾਂਡ ਲਿਆ।
ਅਜੇ ਤੱਕ ਕੁਝ ਨਹੀਂ ਮੰਨਿਆ ਜੀ?
ਨਹੀਂ, ਹਜੇ ਤੱਕ ਨਹੀਂ ਸਾਨੂੰ ਕਲੀਅਰ ਹੋਊਗਾ।
ਨਾਮ ਕੀ ਹੈ?
ਅਮਨਦੀਪ ਕੌਰ।
ਕਿੱਥੇ ਪੋਸਟਿੰਗ
ਤੈਨਾਤੀ ਕਿੱਥੇ ਸੀ ਜੀ?
ਇਹ ਡਿਸਟ੍ਰਿਕਟ ਮਾਨਸਾ ਦਾ ਨੰਬਰ ਹੈ ਜੀ ਤੇ ਆਰਜੀ ਅਟੈਚਮੈਂਟ ਆਪਣੇ ਬਠਿੰਡੇ ਸੀ ਜੀ।
ਗੱਡੀ ਜੀ ਜੀ ਸਾਹਮਣੇ ਥੋੜਾ ਇੱਧਰ ਘੁੰਮ ਜਾਓ।
ਪ੍ਰਾਪਰਟੀ ਵਗੈਰਾ ਦੀ
ਦੇਖਾਂਗੇ ਜੀ ਅੱਗੇ ਰਿਮਾਂਡ ਤੋਂ ਬਾਅਦ ਜੇ ਸਿੰਘ ਹੱਥਾਂ ਦਾ।
ਗੱਡੀ ਇਹਨਾਂ ਦੇ ਆਪਦੇ ਨਾਂ ਤੇ ਕਿਸੇ ਹੋਰ?
ਗੱਡੀ ਇਹਨਾਂ ਦੇ ਐਫੀਡੇਵਿਟ ਆ ਇਹਨਾਂ ਦੇ ਨਾਂ ਤੇ ਹਜੇ।
ਅੱਛਾ।
ਉਹ ਅਸੀਂ ਵੈਰੀਫਾਈ ਕਰਦੇ ਹਾਂ।
ਠੀਕ ਹੈ।
ਐਫੀਡੇਵਿਟ ਹੈਗਾ।
ਕਿਹਦੇ ਨਾਂ ਤੇ ਹੈ ਗੱਡੀ? ਐਫੀਡੇਵਿਟ ਕਿਹਦੇ ਨਾਂ ਤੇ?
ਇਹਨਾਂ ਨਾਲ ਆਪਣੇ ਅਮਨਦੀਪ ਕੌਰ ਦੇ।
ਕੀ ਪੁਲਿਸ ਡਿਪਾਰਟਮੈਂਟ ਪਹਿਲਾਂ ਸੂਚਿਤ ਕਰਨਾ ਪੈਂਦਾ ਹੈਗਾ?
ਨਹੀਂ, ਮੈਨੂੰ ਤਾਂ ਇਹਦੇ ਬਾਰੇ ਪਤਾ ਨਹੀਂ ਸੀਗਾ, ਪਤਾ ਜਿਹੜੇ ਮੌਕੇ ਦੀ ਫੜੀ ਸੀ ਉਹ ਦੱਸਤੀ।
ਠੀਕ ਹੈ।
ਇਹ ਘਰੇ ਵੀ ਕੀਤੀ ਗਿਆ ਜਾ ਕੇ?
ਘਰੇ ਨਹੀਂ ਤੋਂ ਬਾਅਦ ਦੇਖਾਂਗੇ ਹਜੇ ਤਾਂ।
ਹੋਰ ਵੀ ਗੱਡੀ ਬਰਾਮਦ ਹੋਈ ਹੈ ਕੋਈ?
ਨਹੀਂ, ਕੋਈ ਗੱਡੀ ਬਣਾਉਣੀ ਫਿਲਹਾਲ ਇੱਕ ਹੀ ਗੱਡੀ ਬਣਾ।
ਠੀਕ ਹੈ।
ਹੁਣ ਕਿੰਨੇ ਦਿਨ ਦਾ ਰਿਮਾਂਡ ਦਿੱਤਾ ਗਿਆ ਜੀ?
ਇੱਕ ਦਿਨ ਦਾ ਜੀ।
ਠੀਕ ਹੈ।